brought to by silver pumps top quality or consistent performance ke liye sirf silver pumps naam yaad rakhna kyun tusi ghumra kar de hunde ho cha tuhanu kise gal da pata hi nahi csf sirf oh mahatvapurn jehdiyan gall ne je tusi airport te vi janne ho punjab da airport aa shri amritsar sabh da airport aa utthe kon khada hai utthe csf onu protect kar rahi hai eh jian jehdiyan vi bahut zaruri ਜਿਹੜੀਆਂ ਜਗ੍ਹਾ ਨੇ ਉਹਨਾਂ ਨੂੰ ਪ੍ਰੋਟੈਕਟ ਕਰਨ ਲਈ ਸੈਂਟਰਲ ਫੋਰਸਿਸ ਜਾਂਦੀਆਂ ਨੇ ਤੇ ਇਸ ਦਾ ਗੱਲ ਤੁਸੀਂ ਕਿੱਧਰ ਨੂੰ ਜੋੜਨੀ ਆ ਨਾ ਕਿੱਧਰ ਨੂੰ ਜੋੜਨੀ ਆ ਨਾ ਸਿਰ ਹੁੰਦਾ ਨਾ ਪੈਰ ਹੁੰਦਾ ਇਹਦਾ ਮੈਨੂੰ ਜਵਾਬ ਦੇ ਦਿਓ ਤੁਸੀਂ ਮੇਰਾ ਨਾਮ ਲੈ ਕੇ ਜ਼ਿਕਰ ਦੇਖੋ ਮੈਂ ਅੱਜ ਦੋ ਗੱਲਾਂ ਤੇ ਤੁਹਾਡੇ ਨਾਲ ਗੱਲ ਕਰਨੀ ਆ ਇੱਕ ਮੁੱਖ ਮੰਤਰੀ ਸਾਹਿਬ ਨੇ ਕਿਉਂਕਿ ਆਪਣੇ ਸਬੋਧਨ ਚ ਮੇਰਾ ਜ਼ਿਕਰ ਕੀਤਾ ਹੈ ਤੇ ਇਸ ਗੱਲ ਦਾ ਮੈਂ ਜ਼ਰੂਰ ਉਹਨਾਂ ਨੂੰ ਜਵਾਬ ਦੇਣਾ ਚਾਹੁੰਦਾ ਵੀ ਹਮੇਸ਼ਾ ਇੰਨੇ ਕੋਈ ਨਾ ਕੋਈ ਗੱਲ ਕਰਕੇ ਵਿਵਾਦ ਛੇੜਨਾ ਹੈ ਹੁਣ ਇਹ ਇਸ ਵੇਲੇ ਸੀਐਸਐਫ ਦੀ ਗੱਲ ਕਰ ਰਹੇ ਆ ਜਿਹੜੀ ਕੀ ਪਾਕੜਾ ਨੰਗਲ ਬਿਆਸ ਮੈਨੇ ਬੋਰਡ ਦੇ ਫੈਸਲੇ ਦੀ ਗੱਲ ਕਰਦੇ ਹੁਣ ਸੀਐਮ ਸਾਹਿਬ ਕਈ ਵਾਰ ਤੁਹਾਡੇ ਤੇ ਮੈਨੂੰ ਸਮਝ ਨਹੀਂ ਆਉਂਦੀ ਹਾਸਾ ਵੀ ਆਉਂਦਾ ਫਿਰ ਕਹਿੰਦਾ ਹਾਂ ਇਹਨਾਂ ਦਾ ਕੰਮ ਹੀ ਇਹ ਆ ਕਮੇਡੀਅਨ ਰਹੇ ਨੇ ਅੱਜ ਤੁਸੀਂ ਮੈਨੂੰ ਇਹ ਦੱਸੋ ਜਿਸ ਤੁਸੀਂ ਕੋਠੀ 'ਚ ਰਹਿੰਦੇ ਹੋ ਜੇ ਤੁਸੀਂ ਕੋਠੀ 'ਚ ਸੀਐਮ ਸਾਹਿਬ ਰਹਿੰਦੇ ਹੋ ਚੰਡੀਗੜ੍ਹ ਉੱਥੇ ਕੌਣ ਪ੍ਰੋਟੈਕਸ਼ਨ ਦੇ ਰਿਹਾ ਤੁਹਾਨੂੰ ਕੌਣ ਤੁਹਾਨੂੰ ਥੋੜੀ ਰਾਖੀ ਕਰ ਰਿਹਾ ਤੁਹਾਡੇ ਘਰ ਦੇ ਮੋਰਚਿਆਂ ਤੇ ਸੀਐਮ ਸਾਹਿਬ ਕੌਣ ਖੜਾ ਏ ਪੰਜਾਬ ਪੁਲਿਸ ਨਹੀਂ ਖੜੀ ਸੀਆਰਪੀਐਫ ਖੜੀ ਆ ਸੀਆਰਪੀ ਖੜੀ ਆ ਉਦੋਂ ਬਾਅਦ ਤੁਸੀਂ ਸੈਕਟਰੀਏਟ ਜਾਂਦੇ ਹੋ ਜਿੱਥੇ ਤੁਹਾਡਾ ਦਫ਼ਤਰ ਆ ਸੈਕਟਰੀਏਟ ਉੱਥੇ ਕੌਣ ਪ੍ਰੋਟੈਕਟ ਕਰਦਾ ਸੈਕਰੀਟ ਨੂੰ ਸੀਆਈਐਸਐਫ ਉੱਥੇ ਉਹਨੂੰ ਪ੍ਰੋਟੈਕਟ ਕਰਦੀ ਹੈ ਜਦੋਂ ਤੁਸੀਂ ਇੱਥੇ ਆ ਜਾਂਦੇ ਹੋ ਕਪੂਰਥਲਾ ਹਾਊਸ ਦਿੱਲੀ ਚ ਉਸ ਗੇਟਾਂ ਤੇ ਵੀ ਉਸ ਮੋਰਚਿਆਂ ਤੇ ਵੀ ਕੌਣ ਪ੍ਰੋਟੈਕਟ ਕਰ ਰਿਹਾ ਤੁਹਾਨੂੰ ਸੀਆਰਪੀ ਤੁਹਾਡੇ ਨਾਲ ਕੌਣ ਚੱਲਦਾ ਤੁਹਾਨੂੰ ਰਾਖੀ ਕਰਨ ਲਈ ਪ੍ਰੋਟੈਕਟ ਕੌਣ ਕਰਦਾ ਹੈ ਤੁਹਾਨੂੰ ਸੀਆਰਪੀ ਐਫ ਸੈਂਟਰਲ ਦੀਆਂ ਫੋਰਸਿਜ਼ ਨੇ ਇਹ ਥੋਡੇ ਨਾਲ ਜਿਹੜੇ ਆਫੀਸਰ ਨੇ ਜਿਹੜੇ ਥੋਡੇ ਨਾਲ ਆਫੀਸਰ ਨੇ ਉਹ ਵੱਡੀ ਤਦਦਾਂ ਚ ਵੱਡੀ ਤਦਦਾਂ ਚ ਉਹ ਸੈਂਟਰਲ ਫੋਰਸਿਸ ਤੋਂ ਪੰਜਾਬ ਪੁਲਿਸ ਲੈ ਗਏ ਨੇ ਚਾਹੇ ਉਹ ਸੀਐਸਐਫ ਛੋਂ ਚਾਹੇ ਉਹ ਸੀਆਰਪੀ ਛੋਂ ਚਾਹੇ ਉਹ ਬੀਐਸਐਫ ਛੋਂ ਤੁਹਾਡੇ ਆਫੀਸਰ ਵੀ ਜਿਹੜੇ ਬੜੇ ਤੋਂ ਬੜੇ ਨੇ ਉਹ ਵੀ ਸੈਂਟਰਲ ਫੋਰਸਿਸ ਦੇ ਆਫਸਰ ਨੇ ਡੀਜੀਪੀ ਰੈਂਕ ਤੋਂ ਲੈ ਕੇ ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ ਜੀ ਗੱਲ ਹੁਣ ਤੁਸੀਂ ਗੱਲ ਕਰ ਰਹੇ ਹੋ ਸੀਐਸਐਫ ਜਿਹੜੀ ਲੱਗੀ ਆ ਪਾਕੜਾ ਡੈਮ ਤੇ ਬਈ ਸਾਨੂੰ ਇਹ ਸਮਝ ਹੋਣੀ ਚਾਹੀਦੀ ਆ ਵੀ ਸੀਐਸਐਫ ਜਿਹੜੀ ਉਹਦੀ ਸਕਿਉਰਿਟੀ ਦੇਖਣ ਦੇ ਲਈ ਆ ਪਾਣੀਆਂ ਦਾ ਫੈਸਲਾ ਸੀਐਸਐਫ ਨੇ ਨਹੀਂ ਕਰਨਾ ਪਾਣੀਆਂ ਦਾ ਫੈਸਲਾ ਜਦੋਂ ਕਿੱਥੇ ਤੁਸੀਂ ਬਹਿੰਦੇ ਹੋ ਤੁਹਾਡੇ ਆਫੀਸਰ ਬਹਿੰਦੇ ਆ ਜਾਂ ਸਾਰੇ ਆਫੀਸਰ ਬਹਿੰਦੇ ਆ ਪਾਣੀਆਂ ਦੇ ਫੈਸਲੇ ਉੱਥੇ ਇਰੀਗੇਸ਼ਨ ਵਿਭਾਗ ਦੇ ਲੋਕ ਬੈਠੇ ਆ ਪਾਵਰ ਦੇ ਵਿਭਾਗ ਦੇ ਲੋਕ ਬੈਠੇ ਆ ਤੁਹਾਡੇ ਚੀਫ ਬੈਠੇ ਨੇ ਤੁਹਾਡੇ ਆਈਐਸ ਆਫੀਸਰ ਬੈਠੇ ਨੇ ਇਰੀਗੇਸ਼ਨ ਸੈਕਟਰੀ ਬੈਠੇ ਨੇ ਜਿਨ੍ਹਾਂ ਨੇ ਇਹ ਕੰਮ ਆਈਐਸ ਆਫੀਸਰ ਨੇ ਕਰਨਾ ਹੈ ਉਹਦੋਂ ਵਾ ਤੁਸੀਂ ਕਰਨੇ ਆ ਤੇ ਕਿਉਂ ਤੁਸੀਂ ਗਮਰਾਹ ਕਰਦੇ ਹੁੰਨੇ ਹੋ ਜਾਂ ਤੁਹਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਸੀਐਸਐਫ ਸਿਰਫ ਉਹ ਮਹੱਤਮਪੂਰਨ ਜਿਹੜੀਆਂ ਗੱਲ ਨੇ ਜੇ ਤੁਸੀਂ 에어ਪੋਰਟ ਤੇ ਵੀ ਜਾਣਦੇ ਹੋ ਪੰਜਾਬ ਦਾ 에어ਪੋਰਟ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ 에어ਪੋਰਟ ਆ ਉੱਥੇ ਕੌਣ ਖੜਾ ਹੈ ਉੱਥੇ ਸੀਐਸਐਫ ਉਹਨੂੰ ਪ੍ਰੋਟੈਕਟ ਕਰ ਰਹੀ ਆ ਇਹ ਜਿਹੜੀਆਂ ਜਿਹੜੀਆਂ ਵੀ ਬਹੁਤ ਜ਼ਰੂਰੀ ਜਿਹੜੀਆਂ ਜਗ੍ਹਾ ਨੇ ਉਹਨਾਂ ਨੂੰ ਪ੍ਰੋਟੈਕਟ ਕਰਨ ਲਈ ਸੈਂਟਰਲ ਫੋਰਸਿਸ ਜਾਂਦੀਆਂ ਐ ਤੇ ਇਸ ਦਾ ਗੱਲ ਤੁਸੀਂ ਕਿੱਧਰ ਨੂੰ ਜੋੜਨੀ ਆ ਨਾ ਕਿੱਧਰ ਨੂੰ ਜੋੜਨੀ ਆ ਨਾ ਸਿਰ ਹੁੰਦਾ ਨਾ ਪੈਰ ਹੁੰਦਾ ਇਹਦਾ ਮੈਨੂੰ ਜਵਾਬ ਦੇ ਦਿਓ ਤੁਸੀਂ ਮੇਰਾ ਨਾਮ ਲੈ ਕੇ ਜ਼ਿਕਰ ਕੀਤਾ ਹੁਣ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਕਹਿ ਰਹੇ ਆ ਉਹਦਾ ਜਵਾਬ ਦਿਓ ਤੁਸੀਂ ਵੀ ਸੈਂਟਰਲ ਫੋਰਸਿਸ ਨੇ ਸੀਐਸਐਫ ਨੇ ਕੀ ਉੱਥੇ ਪਾਣੀ ਦੇ ਫੈਸਲੇ 'ਚ ਕੋਈ ਆਪਣਾ ਰੋਲ ਲਮਾਉਣਾ ਹੈ ਉਹਨੇ ਸਿਰਫ ਉਹਨੂੰ ਘਾੜ ਕਰਨਾ ਹੈ ਜਿਹੜਾ ਵੀ ਹਰ ਜਗ੍ਹਾ ਜਿੱਥੇ ਵੀ ਕੋਈ ਕਿਤੇ ਵੀ ਸਟੇਟਸ ਡੈਮ ਨੇ ਜਿੱਥੇ ਵੀ ਹੋਰ ਨੇ ਇਹ ਫੈਸਲਾ ਅੱਜ ਦਾ ਨਹੀਂ ਇਹ ਫੈਸਲਾ 2010 ਚ ਵੀ ਹੋਇਆ ਸੀ ਉਦੋਂ ਮੈਂ ਅਨੰਦਪੁਰ ਸਾਹਿਬ ਮੈਂਬਰ ਪਾਰਲੀਮੈਂਟ ਸੀ ਇੱਥੇ ਰਿਵਿਊ ਸਕਿਉਰਿਟੀ ਦੇ ਹੁੰਦੇ ਰਹਿੰਦੇ ਆ ਜਿਸ ਤਰੀਕੇ ਨਾਲ ਕਿਤੇ ਖਤਰਾ ਆਏ ਉਸੇ ਤਰੀਕੇ ਨਾਲੇ ਸਕਿਉਰਿਟੀ ਏਜੰਸੀਜ਼ ਕੰਮ ਕਰਦੀਆਂ ਪਰ ਨਾ ਗਮਰਾਹ ਕਰੋ ਪੰਜਾਬ ਦੇ ਲੋਕਾਂ ਨੂੰ ਕੋਈ ਵੀ ਪਾਣੀ ਦਾ ਸਬੰਧ ਸੀਐਸਫ ਨਾਲ ਕੋਈ ਨਹੀਂ ਹੈ ਸਵਾਰੀਆਂ ਨੇ ਚੜਨਾ 에어ਪੋਰਟ ਤੇ ਉੱਚ ਸੀਐਸਐਫ ਦਾ ਸੀਐਸਐਫ ਦਾ ਕੰਮ ਚੈੱਕ ਕਰਨਾ ਰੇਲਵੇ ਸਟੇਸ਼ਨਾਂ ਤੇ ਕੰਮ ਸੈਂਟਰਲ ਫੋਰਸਸ ਦਾ ਚੈੱਕ ਕਰਨਾ ਆਪਣੇ ਵੀ ਤੁਸੀਂ ਜਾਣਦੇ ਹੋ ਬਾਰਡਰ ਤੇ ਬੀਐਸਐਫ ਖੜੀ ਉਹ ਆਪਣੇ ਹੀ ਮੁੰਡੇ ਕਿਹੜੇ ਬਗਾਨੇ ਨੇ ਕੋਈ ਉਹ ਫੌਜ ਸਾਡੇ ਬਾਰਡਰਾਂ ਤੇ ਖੜੀ ਉਹ ਵੀ ਸਾਡੀ ਹੈ ਤੇ ਨਾਲ ਮੈਂ ਗੱਲ ਇੱਕ ਹੋਰ ਜ਼ਰੂਰੀ ਐਡ ਕਰਨਾ ਚਾਹੁੰਦਾ ਵੀ ਤੁਸੀਂ ਆਪ ਦੀ ਸਿਕਿਉਰਿਟੀ ਲਈ ਤਾਂ ਸੈਂਟਰਲ ਫੋਰਸਸ ਛੋਟੇ ਸਾਰਾ ਰੱਖ-ਰਖਾਵ ਲਈ ਸੈਂਟਰਲ ਫੋਰਸਸ ਉਹਦਾ ਤੁਹਾਨੂੰ ਕੋਈ ਖਰਚਾ ਜਿਹੜਾ ਉਹ ਪੰਜਾਬ ਤੇ ਨਹੀਂ ਪੈਂਦਾ ਜਿਹੜਾ ਹਜ਼ਾਰਾਂ ਕਰੋੜ ਰੁਪਈਆ ਪੈ ਰਹੇ ਆ ਪਰ ਜੇ ਡੈਮ ਤੇ ਸੀਐਸਐਫ ਲਾਈ ਆ ਵੀ ਜੇ ਐਸਾ ਮਾਹੌਲ ਬਣਿਆ جنگ ਵਾਲਾ ਜੇ ਡੈਮ ਤੇ ਕੋਈ ਨਾ ਕੋਈ ਗੱਲ ਹੋ ਗਈ ਉਹ ਡੈਮ ਟੁੱਟ ਕੇ ਕਿਉਂਕਿ ਤੁਹਾਨੂੰ ਨਹੀਂ ਫਿਕਰ ਤੁਹਾਨੂੰ ਤਾਂ ਆਪਣਾ ਫਿਕਰ ਆ ਉੱਥੇ ਤਾਂ ਸਬ ਸਿਕਿਉਰਟੀਆਂ ਲੱਗਣਗੀਆਂ ਪਰ ਡੈਮ ਤੇ ਜੇ ਉਹਦੇ ਬਚਾ ਲਈ ਜੇ ਉਹ ਕੁਝ ਟੁੱਟ ਗਿਆ ਕੋਈ ਉੱਥੇ ਨੁਕਸਾਨ ਹੋ ਗਿਆ ਪਾਕਿਸਤਾਨ ਨਾਲ ਜੰਗ ਦਾ ਮਾਹੌਲ ਹੈ ਜੰਗ ਚੱਲ ਰਹੀ ਹੈ ਕਿ ਜੇ ਉਹਦਾ ਪਾਣੀ ਸਾਰਾ ਕਿਹਨੂੰ ਨੁਕਸਾਨ ਕਰੂਗਾ ਉਹ ਸਾਰੇ ਰੋਪੜ ਦੇ ਆਲੇ-ਦਲੇ ਪਿੰਡਾਂ ਵਿੱਚ ਅਰੰਧਪੁਰ ਸਾਹਿਬ ਦੇ ਪਿੰਡਾਂ ਵਿੱਚ ਨੰਗਲ ਦੇ ਪਿੰਡਾਂ ਵਿੱਚ ਉਹਨਾਂ ਦਾ ਨੁਕਸਾਨ ਕਰੂਗਾ ਇਹ ਸਾਰੀਆਂ ਚੀਜ਼ਾਂ ਉਹ ਚੀਜ਼ਾਂ ਨੂੰ ਦੇਖਦੇ ਹੋਏ ਜਿੱਥੇ ਵੀ ਖਤਰਾ ਹੁੰਦਾ ਹੈ ਉੱਥੇ ਪੈਰਾਮਿਲਟਰੀ ਫੋਰਸਿਜ਼ ਜਾਂਦੀਆਂ ਹਨ ਲੋਕਾਂ ਨੇ ਜੇ ਬਚਾਲੀ ਤੇ ਤੁਹਾਨੂੰ ਪੈਸੇ ਯਾਦ ਆ ਗਏ ਪਰ ਜਿੱਥੇ ਤੱਕ ਆਪਣੀਆਂ ਸਿਕਿਉਰਿਟੀ ਇਹੀ ਲਾਈਆਂ ਹੋਈਆਂ ਕੀ ਗੱਲ ਇਹ ਮਾਂ ਦੇ ਪੁੱਤ ਨਹੀਂਗੇ ਤੁਸੀਂ ਖਾਸ ਹੋ ਇਹ ਗੱਲਾਂ ਸੋਚ ਸਮਝ ਕੇ ਕਰਿਆ ਕਰੋ ਤੁਹਾਡੀਆਂ ਹਰ ਸੱਚਾਈ ਹਰ ਚੀਜ਼ ਲੋਕ ਜਾਣ ਚੁੱਕੇ ਆ ਭਾਨ ਸਾਹਿਬ